ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਕਰਦੇ ਪਏ। ਉਹਦੇ ਅਧੀਨ ਬੇਟਾ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦਾ ਪ੍ਰੈਕਟਿਸ ਸੈੱਟ ਪੇਪਰ ਆ ਜਿਹੜਾ, ਉਹ ਆਪਾਂ 5 ਸ਼ੁਰੂ ਕੀਤਾ ਹੋਇਆ ਆ। 5 ਸਵਾਲ ਆਪਾਂ ਕਰ ਲਏ ਬੇਟਾ, ਤਾਂ ਛੇਵਾਂ ਸਵਾਲ ਉਹਦਾ ਕਰਨ ਲੱਗੇ ਆ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਛੇਵੇਂ ਸਵਾਲ 'ਚ ਕੀ ਕਹਿੰਦਾ ਪਿਆ? 3.2 ਮਾਈਨਸ 0.05। ਤਾਂ ਬੇਟਾ ਇਹਦਾ ਬੜਾ ਸੌਖਾ ਫਾਰਮੂਲਾ, ਦਸ਼ਮਲਵ ਦੇ ਥੱਲੇ ਦਸ਼ਮਲਵ ਲਿਖ ਲੈਣਾ ਬਸ। 3.2 ਮਾਈਨਸ 0.05। ਤਾਂ ਬੇਟਾ ਇਹਨੂੰ ਘਟਾਓ ਕਰਨਾ ਆ। ਤੁਸੀਂ ਧਿਆਨ ਰੱਖਣਾ, ਦਸ਼ਮਲਵ ਦੇ ਸੱਜੇ ਹੱਥ ਅਸੀਂ ਜਿੰਨੀਆਂ ਮਰਜ਼ੀ ਜ਼ੀਰੋਆਂ ਲਾ ਲਈਏ, ਇਹਦਾ ਕੋਈ ਜਿਹੜਾ ਹੈਗਾ ਮੁੱਲ ਨਹੀਂ ਬਦਲਦਾ। ਸਾਡਾ ਸਵਾਲ ਸੌਖਾ ਨਿਕਲ ਜੂ। ਇੱਥੇ ਜ਼ੀਰੋ ਹੈ, ਇੱਥੋਂ ਇੱਕ ਹਾਸਲ ਲੈ ਲਿਆ 10, ਦਸਾਂ ਚੋਂ 5 ਗਏ 5, ਇੱਥੇ 1 ਰਹਿ ਗਿਆ ਬੇਟਾ, 1 ਦਾ 1, ਡੈਸੀਮਲ ਦਾ ਡੈਸੀਮਲ, ਤੇ 3 ਚੋਂ 0 ਗਏ 3। ਇਹ ਕਿੰਨਾ ਆ ਗਿਆ? 3.15 ਉੱਤਰ ਆ ਗਿਆ। ਤਾਂ ਆਪਾਂ ਬੇਟਾ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ, ਤਾਂ 2 ਨੰਬਰ ਦੇ ਉੱਤੇ 3.15 ਉੱਤਰ ਆ ਜਿਹੜਾ ਦਿੰਦਾ ਪਿਆ ਹੈ। ਅੱਗੇ ਬੇਟਾ ਸਵਾਲ ਨੰਬਰ 7, 400 ਲੋਕਾਂ ਦਾ 6 ਦਿਨ ਦਾ ਖਾਣਾ 600 ਲੋਕ ਕਿੰਨੇ ਦਿਨਾਂ ਵਿੱਚ ਖਾਣਗੇ? ਠੀਕ ਹੈ, ਤਾਂ ਇਹ ਬੇਟਾ ਆਦਮੀ ਤੇ ਖਾਣੇ ਦੇ ਦਿਨ, ਫਿਰ ਆਦਮੀ ਤੇ ਖਾਣੇ ਦੇ ਦਿਨ। ਠੀਕ ਹੈ ਬੇਟਾ, ਇਹ ਆਪਾਂ ਇਹਨੂੰ ਬੇਟਾ ਇਕਾਈ ਕੋਈ ਦੇ ਚੱਕਰ 'ਚ ਨਹੀਂ ਪੈਣਾ, ਸਿੱਧਾ ਹੀ ਅਨੁਪਾਤ ਲਾ ਦੇਣਾ ਹੈ, ਸਿੱਧਾ ਕ੍ਰਮ ਅਨੁਪਾਤ ਜਾਂ ਉਲਟ ਕ੍ਰਮ ਅਨੁਪਾਤ। 400 ਲੋਕਾਂ ਲਈ 6 ਦਿਨ ਦਾ ਖਾਣਾ, 400 ਆਦਮੀ ਤੇ ਭੋਜਨ ਖਾਣ ਦੇ ਕਿੰਨੇ ਆ? 6 ਦਿਨਾਂ ਦਾ ਭੋਜਨ ਹੈਗਾ ਆ, 6 ਦਿਨ ਦਾ ਖਾਣਾ 600 ਲੋਕ। ਫਿਰ ਕਹਿੰਦਾ ਆਦਮੀ 600 ਹੋ ਗਏ ਤੇ ਕਿੰਨੇ ਦਿਨਾਂ ਵਿੱਚ ਖਾਣਗੇ? ਆਪਾਂ ਮੰਨ ਲੈਂਦੇ X ਦਿਨਾਂ ਦੇ ਵਿੱਚ ਖਾਣਗੇ। ਠੀਕ ਹੈ ਬੇਟਾ, ਸੌਖਾ ਹੀ ਕੰਮ ਹੈਗਾ ਆ। ਤਾਂ ਬੇਟਾ ਇਹਦੇ ਵਿੱਚ ਜਦੋਂ ਇੱਕ ਚੀਜ਼ ਵੱਧ ਜਾਵੇ ਤਾਂ ਦੂਜੀ ਘਟ ਜਾਣੀ। ਜੇਕਰ ਆਦਮੀ ਵੱਧ ਜਾਣਗੇ, ਖਾਣੇ ਦੇ ਦਿਨ ਘਟ ਜਾਣਗੇ, ਕਿਉਂਕਿ ਖਾਣਾ ਉਨਾ ਹੀ ਹੈ ਨਾ। ਤਾਂ ਜਦੋਂ ਇੱਕ ਚੀਜ਼ ਵੱਧ ਜਾਵੇ ਦੂਜੀ ਘਟਦੀ ਹੋਵੇ, ਤਾਂ ਆਪਾਂ ਉਲਟ ਕ੍ਰਮ ਅਨੁਪਾਤ ਲਾਉਂਦੇ। ਉਲਟ ਕ੍ਰਮ ਅਨੁਪਾਤ ਦੇ ਵਿੱਚ ਪਹਿਲੇ ਦੀ ਦੂਜੇ ਨਾਲ ਗੁਣਾ ਤੇ ਤੀਜੇ ਦੀ ਚੌਥੇ ਨਾਲ ਗੁਣਾ ਬਰਾਬਰ ਹੁੰਦੀ ਹੈ। ਠੀਕ ਹੈ, ਤਾਂ ਬੇਟਾ ਬਸ ਇਹ ਸਿੰਪਲ ਫਾਰਮੂਲਾ ਜਾਂ ਸਿੱਧਾ ਕ੍ਰਮ ਅਨੁਪਾਤ 'ਚ ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ, ਤੇ ਉਲਟ ਕ੍ਰਮ ਦੇ ਵਿੱਚ ਪਹਿਲਾ ਗੁਣਾ ਦੂਜਾ, ਤੀਜਾ ਗੁਣਾ ਚੌਥਾ। ਤਾਂ 600 ਗੁਣਾ x ਬਰਾਬਰ 400 ਗੁਣਾ 6। ਠੀਕ ਹੈ ਬੇਟਾ, ਤਾਂ ਆਹ ਦੋ ਜ਼ੀਰੋਆਂ ਨਾਲ ਦੋ ਜ਼ੀਰੋਆਂ ਕੱਟੀਆਂ ਗਈਆਂ, 6 ਦੇ ਨਾਲ 6 ਕੱਟੇ ਗਏ ਬੇਟਾ, ਤਾਂ x ਬਰਾਬਰ 4 ਦਿਨ। 4 ਦਿਨ ਸਾਡਾ ਉੱਤਰ ਆ ਗਿਆ। ਆਪਾਂ ਆਲਟਰਨੇਟਿਵ ਆਨਸਰ ਦੇਖਾਂਗੇ। 600 ਲੋਕ ਕਿੰਨੇ ਦਿਨ ਖਾਣਾ ਚੱਲੂਗਾ ਉਹਨਾਂ ਦਾ? 4 ਦਿਨ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ, ਪਹਿਲਾਂ ਹੀ ਆਲਟਰਨੇਟਿਵ ਆਨਸਰ 4 ਦਿਨ ਦਿੰਦਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਿੰਨੇ ਆ। ਠੀਕ ਹੈ ਬੇਟਾ, ਅੱਗੇ ਆ ਗਏ ਆਪਾਂ ਸਵਾਲ ਨੰਬਰ 8 ਦੇ ਉੱਤੇ। ਇਹ ਕਹਿੰਦਾ ਇੱਕ ਤਿਕੋਣ ਦੇ ਕੋਣ 45 ਡਿਗਰੀ 45 ਡਿਗਰੀ ਦੇ ਹਨ, ਤੀਜਾ ਕੋਣ ਪਤਾ ਕਰੋ। ਤਾਂ ਬੇਟਾ ਇੱਕ ਗੱਲ ਨਾ ਧਿਆਨ ਰੱਖਣੀ, ਤੁਸੀਂ ਕਲਾਸ ਦੇ ਸਿਲੇਬਸ ਦੇ ਵਿੱਚ ਵੀ ਕੀਤਾ ਹੋਊਗਾ ਵੀ ਇੱਕ ਤ੍ਰਿਕੋਣ ਦੇ ਤਿੰਨੇ ਕੋਣਾਂ ਦਾ ਆ 45 ਤੇ ਆ 45 ਡਿਗਰੀ ਤੇ ਤਿੰਨੇ ਕੋਣਾਂ ਦਾ ਜੋੜ 180 ਡਿਗਰੀ ਹੁੰਦਾ ਆ, ਤਿਕੋਣ ਦੇ ਤਿੰਨੇ ਕੋਣਾਂ ਦਾ ਜੋੜ। ਠੀਕ ਹੈ, ਤੀਜਾ ਕੋਣ ਆਪਾਂ x ਮੰਨ ਲੈਂਦੇ ਆ। ਠੀਕ ਹੈ, ਤਾਂ ਤੀਜਾ ਕੋਣ ਜਦੋਂ x ਮੰਨ ਲੈਂਦੇ ਆ, ਇਹਦਾ ਮਤਲਬ ਤਿੰਨੇ ਕੋਣਾਂ ਦਾ ਜੋੜ 180 ਹੈ। X ਜਮਾ 45 ਜਮਾ 45 ਬਰਾਬਰ 180। ਠੀਕ ਹੈ ਬੇਟਾ, ਤਾਂ x ਜਮਾ 90 ਬਰਾਬਰ 180 ਤੇ x ਬਰਾਬਰ 180 ਘਟਾਓ 90, ਇਹ ਆ ਗਿਆ 90 ਡਿਗਰੀ। ਤਾਂ ਤੀਜਾ ਕੋਣ ਕਿੰਨੇ ਡਿਗਰੀ ਦਾ ਆਊਗਾ ਉਹਦਾ? 90 ਡਿਗਰੀ ਦਾ। ਇਸੇ ਤਰ੍ਹਾਂ ਹੀ ਬੇਟਾ ਤੁਹਾਨੂੰ ਕਈ ਵਾਰੀ ਸਵਾਲ ਉਹ ਘੁਮਾ ਕੇ ਪੁੱਛ ਸਕਦਾ ਵੀ ਪੂਰਕ ਕੋਣ। ਤੁਸੀਂ ਇੱਕ ਗੱਲ ਹੋਰ ਚੇਤੇ ਰੱਖਣੀ ਆ, ਪੂਰਕ ਕੋਣਾਂ ਦਾ ਜੋੜ 90 ਡਿਗਰੀ ਹੁੰਦਾ ਤੇ ਸੰਪੂਰਕ, ਇਹ ਬੇਟਾ ਇਸ ਸਵਾਲ ਨਾਲ ਰਿਲੇਟਡ ਨਹੀਂ, ਸੰਪੂਰਕ ਕੋਣਾਂ ਦਾ ਜੋੜ 180 ਡਿਗਰੀ ਹੁੰਦਾ। ਬਸ ਧਿਆਨ ਰੱਖਣਾ ਆ, ਜੇ ਉਹ ਤੁਹਾਨੂੰ ਕਹਿ ਦੇਵੇ 45 ਡਿਗਰੀ ਦਾ ਪੂਰਕ ਕੋਣ, 45 ਡਿਗਰੀ ਦਾ ਪੂਰਕ ਕੋਣ ਦੱਸੋ, ਤਾਂ ਬੇਟਾ 45 ਨੂੰ 90 ਚੋਂ 45 ਘਟਾ ਤੇ ਆ ਗਿਆ 45 ਡਿਗਰੀ। ਜੇ ਉਹ ਤੁਹਾਨੂੰ ਸਵਾਲ ਪੁੱਛ ਲਵੇ 45 ਡਿਗਰੀ ਦਾ ਸੰਪੂਰਕ ਕੋਣ ਦੱਸੋ, ਜੇ ਤੁਹਾਨੂੰ ਪਤਾ ਵੀ ਜੋੜ 180 ਹੁੰਦਾ ਤਾਂ ਇੱਕ 45 ਦਾ, 180 ਘਟਾਓ 45, ਇਹ ਰਹਿ ਗਿਆ 135 ਡਿਗਰੀ। ਠੀਕ ਹੈ, ਮੇਰਾ ਖਿਆਲ ਆ ਗੱਲ ਸਪਸ਼ਟ ਹੋਊਗੀ ਤੁਹਾਨੂੰ ਬੇਟਾ। ਤਾਂ ਆ ਆਪਾਂ ਆਪਣਾ 8 ਨੰਬਰ ਸਵਾਲ ਕੰਪਲੀਟ ਹੋ ਗਿਆ। ਹੁਣ ਆਪਾਂ ਆ ਗਏ ਬੇਟਾ ਐਸੇ ਸੈੱਟ ਦੇ 9 ਨੰਬਰ ਸਵਾਲ ਦੇ ਉੱਤੇ। 9 ਨੰਬਰ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? 8 ਰੁਪਏ ਦੇ ਪੈਨ ਨੂੰ 9 ਰੁਪਏ ਵਿੱਚ ਵੇਚਣ ਤੇ ਕਿੰਨੇ ਪ੍ਰਤੀਸ਼ਤ ਲਾਭ ਹੋਵੇਗਾ? ਤਾਂ 8 ਰੁਪਏ ਦਾ ਪੈਨ, ਵੇਚ ਮੁੱਲ ਬੇਟਾ 9 ਰੁਪਏ ਆ, ਖਰੀਦ ਮੁੱਲ 8 ਰੁਪਏ, ਲਾਭ ਕਿੰਨਾ ਹੋ ਗਿਆ? ਲਾਭ ਬਰਾਬਰ ਵੇਚ ਮੁੱਲ ਘਟਾਓ ਖਰੀਦ ਮੁੱਲ।
ਠੀਕ ਹੈ ਬੇਟਾ, ਜੇ ਵੇਚ ਮੁੱਲ ਵੱਧਦਾ ਤਾਂ ਲਾਭ ਹੁੰਦਾ ਆ। ਤਾਂ ਵੇਚ ਮੁੱਲ ਕਿੰਨਾ ਸੀ? 9 ਰੁਪਈਏ। ਖਰੀਦ ਮੁੱਲ ਕਿੰਨਾ? 8 ਰੁਪਈਏ, ਤੇ 1 ਰੁਪਈਆ ਲਾਭ ਹੋ ਗਿਆ ਨਾ। ਲਾਭ ਕਿੰਨਾ ਹੋ ਗਿਆ? 1 ਰੁਪਈਆ। ਤਾਂ ਬੇਟਾ ਹੁਣ ਲਾਭ ਪ੍ਰਤੀਸ਼ਤ, ਲਾਭ ਪ੍ਰਤੀਸ਼ਤ ਦਾ ਫਾਰਮੂਲਾ, ਲਾਭ ਪ੍ਰਤੀਸ਼ਤ ਬਰਾਬਰੇ ਲਾਭ ਗੁਣਾ 100 ਬਟਾ ਖਰੀਦ ਮੁੱਲ ਹੁੰਦਾ ਆ। ਠੀਕ ਹੈ, ਇਹ ਚੇਤੇ ਰੱਖਣਾ ਫਾਰਮੂਲਾ ਬੇਟਾ, ਫਾਰਮੂਲਿਆਂ ਦੇ ਉੱਤੇ ਆ ਸਾਰੀ ਗੇਮ। ਲਾਭ ਹਾਨੀ ਵਾਲੇ ਸਵਾਲਾਂ 'ਚ ਕਰਾਇਆ ਸੀਗਾ ਤੁਹਾਨੂੰ। ਤਾਂ ਲਾਭ ਕਿੰਨਾ ਬੇਟਾ? 1 ਰੁਪਈਏ, 1 ਗੁਣਾ 100 ਬਟਾ ਖਰੀਦ ਮੁੱਲ ਕਿੰਨਾ ਆਇਆ ਸੀਗਾ? 8 ਰੁਪਈਏ। ਠੀਕ ਹੈ, ਤਾਂ ਇਹਦੇ 'ਚ ਦਿੱਤਾ ਹੋਇਆ ਆ ਵੀ 8 ਰੁਪਏ ਦਾ ਪੈਨ ਸੀ ਨਾ। ਤਾਂ ਬੇਟਾ ਇਹ 4 ਦੂਣੀ 8 ਤੇ 25, 4 ਦੂਣੀ 8, 4 5 ਆ ਵੀ 25 ਬਟਾ 2, ਜਾਂ ਤਾਂ ਬੇਟਾ ਇਹ 25 ਬਟਾ 2% ਜਾਂ 12 ਸਹੀ, ਜਦੋਂ ਇਹਨੂੰ ਸਹੀਆਂ ਚ 12 ਸਹੀ 1 ਬਟਾ 2% ਜਾਂ 25 ਬਟਾ 2%, ਜਿਹੜਾ ਵੀ ਉੱਤਰ ਦਿੰਦਾ, ਦੋਵੇਂ ਇੱਕ ਹੀ ਹੈਗੇ ਆ, ਤੇ ਜਿਹੜਾ ਵੀ ਉੱਤਰ ਦਿੰਦਾ ਉਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਲਾ ਦੇਵਾਂਗੇ। ਆ ਦੇਖੋ ਬੇਟਾ, ਪਹਿਲਾ ਆਨਸਰ ਹੀ 12 ਸਹੀ 1 ਬਟਾ 2, ਇਹਨੂੰ ਜਦੋਂ 12 ਦੂਣਾ 24 ਤੇ 1, 25 ਬਟਾ 2% ਹੀ ਹੈ ਬੇਟਾ ਇਹ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10, 3 ਵਜੇ ਘੜੀ ਦੀਆਂ ਦੋਵਾਂ ਸੂਈਆਂ ਵਿੱਚ ਕਿੰਨੇ ਡਿਗਰੀ ਦਾ ਕੋਣ ਬਣਦਾ ਹੈ? ਤਾਂ 3 ਵਜੇ ਬੇਟਾ ਤੁਹਾਨੂੰ ਘੜੀ ਦਾ ਪਤਾ, 12, 6, 3 ਤੇ 9। 3 ਵਜੇ ਵੱਡੀ ਸੂਈ ਹੈ ਜਿਹੜੀ ਉਹ 12 ਤੇ ਹੋਊਗੀ, ਛੋਟੀ ਸੂਈ 3 ਤੇ ਹੋਊਗੀ। ਠੀਕ ਹੈ ਬੇਟਾ, ਤਾਂ ਇਹਨਾਂ ਦੇ ਵਿੱਚ ਕਿੰਨੇ ਡਿਗਰੀ ਦਾ ਕੋਣ ਬਣਦਾ ਹੈ? 90 ਡਿਗਰੀ ਦਾ ਕੋਣ ਬੇਟਾ ਬਣਦਾ ਹੈ, ਕਿਉਂਕਿ ਇੱਕ ਰੇਖਾ ਦੂਜੀ ਤੇ ਸਿੱਧੀ ਖੜੀ ਹੁੰਦੀ ਹੈ। ਠੀਕ ਹੈ ਬੇਟਾ, ਤਾਂ ਇਸ ਕਰਕੇ ਚੌਥੇ ਨੰਬਰ ਆਲਟਰਨੇਟਿਵ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਸੋ ਇਹ ਸੀਗਾ ਬੇਟਾ ਇਸੇ ਪੇਪਰ ਦਾ ਸਵਾਲ ਨੰਬਰ 10। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।